ਕਿਉਂ ਪਕੜ ਮਾਸੂਮਾਂ ਨੂੰ ਨੀ ਇਹ ਲਈ ਪੁਲਸੀਏ ਜਾਂਦੇ? ਤੱਕ ਨੂਰ ਇਲਾਹੀ ਨੂੰ ਨਿਉ ਨਿਉ ਪਰਬਤ ਸੀਸ ਨਿਵਾਂਦੇ। ਹੈ ਨਾਲ ਹਕੂਮਤ ਦੇ, ਹੈ ਨਾਲ ਹਕੂਮਤ ਦੇ, ਇਹਨਾਂ ਦੀ ਕੀ ਪਈ ਮਰੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਸਮਝਣ ਵਿੱਚ ਆਉਂਦੀ ਨਾ, ਗਲਤੀ ਕਰ ਬੈਠੇ ਹਨ ਕਾਹਦੀ? ਉਹ ਪੂਜਣ ਯੋਗ ਮਾਤਾ ਹੋਊ ਨਾਨੀ ਜਾਂ ਦਾਦੀ। ਮਨ ਮੋਹਣੀਆਂ ਰੂਹਾਂ ਤੇ, ਮਨ ਮੋਹਣੀਆਂ ਰੂਹਾਂ ਤੇ ਤਰਸ ਨਾ ਕਰਦੇ ਹਾਕਮ ਕੌੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਇਹਨਾਂ ਦੀ ਜ਼ਿੰਦਗੀ ਦੇ ਹੋਣੇ ਉਲਝੇ ਤਾਣੇ ਪੇਟੇ, ਜਾਪਣ ਪਹਿਰਾਵੇ ਤੋਂ ਵੱਡੇ ਭਗਵਾਨ ਦੇ ਬੇਟੇ। ਬਾਬਲ ਸ਼ਹਿਜ਼ਾਦਿਆਂ ਦਾ, ਬਾਬਲ ਸ਼ਹਿਜ਼ਾਦਿਆਂ ਦਾ ਕੋਈ ਹੋਊ ਸੇਠ ਕਰੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਆਪਣੀਆਂ ਅੱਖਾਂ 'ਚੋਂ ਹੰਝੂ ਮੱਲੋ ਮੱਲੀ ਕਿਰਦੇ, ਬਾਹਰੋਂ ਅੰਗ ਥਿੜਕ ਰਹੇ, ਅੰਦਰੋਂ ਕੰਬੀ ਜਾਂਦੇ ਹਿਰਦੇ। ਪਰਿਵਾਰ ਕਤਾਰ ਵਿੱਚੋਂ, ਪਰਿਵਾਰ ਕਤਾਰ ਵਿੱਚੋਂ ਜਾਂਦੇ ਹੀਰੇ ਹਿਰਨ ਵਿਛੋੜੀ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ? ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ?